ਸਤਿ ਸ਼੍ਰੀ ਅਕਾਲ ਜੀ। ਮੈਡਮ ਕਹਿੰਦੇ, "ਭਾਜੀ, ਤੁਹਾਡੇ ਇਸ ਡਿਜ਼ਾਈਨ ਨੇ ਤਾਂ ਦੁਨੀਆ ਪਾਗਲ ਕਰ ਛੱਡੀ ਹੈ। ਮੇਰੇ ਮਦਰ ਹੈਗੇ ਆ 45 ਸਾਲ ਦੇ, ਮੇਰੀ ਆਪਦੀ ਮੈਰਿਜ ਹੈ ਤੇ ਮੇਰੇ ਮਾਈਆਂ ਤੇ ਉਹਨਾਂ ਨੇ ਸ਼ਰਾਰਾ ਸੂਟ ਪਾਣਾ ਹੈ। ਕਹਿੰਦੇ, ਸਾਥੋਂ ਆਪਦੇ ਵਿਆਹ ਤੇ ਤਾਂ ਸ਼ੌਂਕ ਪੂਰੇ ਹੋਏ ਨਹੀਂ ਤੇ ਤੇਰੇ ਵਿਆਹ ਤੇ ਤੇਰੇ ਵੀ ਸ਼ੌਂਕ ਪੂਰੇ ਕਰਨੇ ਆ ਤੇ ਅਸੀਂ ਆਪਦੇ ਵੀ ਸ਼ੌਂਕ ਪੂਰੇ ਕਰਨੇ ਆ।" ਸੋ ਇਹ ਆਪਾਂ ਲਵਪ੍ਰੀਤ ਮੈਡਮ ਦੇ ਮਦਰ ਲਈ ਇੱਕ ਸ਼ਰਾਰਾ ਸੂਟ ਰੈਡੀ ਕੀਤਾ। ਬਹੁਤ ਹੀ ਪਿਆਰਾ, ਆਪਾਂ ਮਸਟਰਡ ਕਲਰ 'ਚ ਸ਼ਿਮਰ ਫੈਬਰਿਕ 'ਚ ਸ਼ਰਾਰਾ ਸੂਟ ਰੈਡੀ ਕੀਤਾ ਹੈ। ਸ਼ਰਾਰੇ ਤੇ ਆਪਾਂ ਕਟਵਰਕ ਬਾਰਡਰ ਪਲੱਸ ਬੂਟੇ ਪਾਏ ਹੋਏ ਹੈ। ਕਮੀਜ਼ ਦੇ ਆਪਾਂ ਘੇਰੇ ਤੇ, ਚਾਕਾਂ ਤੇ, ਵਿੱਚ ਫਲਾਵਰ ਤੇ ਬਾਜੂ ਤੇ ਵਰਕ ਕੀਤਾ ਹੋਇਆ ਹੈ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਜਿਹੜੀ ਇਹਦੀ ਮੇਨ ਗੱਲ ਹੈ, ਉਹ ਹੈ ਇਹਦਾ ਦੁਪੱਟਾ। ਸਾਰਾ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਪ੍ਰੋਪਰ finishing ਨਾਲ ਕੰਮ ਕੀਤਾ ਹੋਇਆ। ਪਿਓਰ ਔਰਗੈਂਜਾ ਦਾ ਦੁਪੱਟਾ ਹੈ। ਪਹਿਲਾਂ ਉਸ ਤੇ ਆਪਾਂ ਪੇਂਟ ਕੀਤਾ ਹੋਇਆ, ਫਿਰ ਉਸ ਤੇ ਆਪਾਂ ਹੈਂਡ ਵਰਕ ਕੀਤਾ ਹੋਇਆ, ਪਲੱਸ ਫੋਰ ਸਾਈਡ ਆਪਾਂ ਲੈਸ ਲਗਾਈ ਹੋਈ ਹੈ। ਸੋ ਮੈਡਮ ਆਂਹਦੇ, "ਭਾਜੀ, ਸੋਹਣਾ ਜਿਹਾ ਚਿੱਟਾ ਸੂਟ ਬਣਾਉਣ ਦਾ ਦਿਲ ਕਰਦਾ ਹੈ ਤੇ ਫਿਰ ਦਿਲ ਡਰਦਾ ਵੀ ਹੈ ਕਿਤੇ ਦਾਗ ਨਾ ਲੱਗ ਜੇ, ਜਲਦੀ ਮੈਲਾ ਨਾ ਹੋ ਜੇ ਤੇ ਖਰਾਬ ਨਾ ਹੋ ਜੇ। ਤੇ ਕਹਿੰਦੇ, ਮੈਂ ਹੁਣ ਮਸਾਂ ਆਪਦੇ ਦਿਲ ਨੂੰ ਸਮਝਾਇਆ ਕਿ ਮੈਂ ਇੱਕ ਤੁਹਾਡੇ ਤੋਂ ਸੋਹਣਾ ਜਿਹਾ ਸ਼ਰਾਰਾ ਸੂਟ ਬਣਾਉਣਾ ਚਾਹੁੰਦੀ ਹਾਂ ਵਾਈਟ ਕਲਰ 'ਚ। ਮੈਨੂੰ ਫੰਕਸ਼ਨ ਵੀ ਆ ਰਿਹਾ ਤੇ ਉਸ 'ਤੇ ਮੈਂ ਵਾਈਟ ਕਲਰ ਦਾ ਸੂਟ ਪਾਉਣਾ ਚਾਹੁੰਦੀ ਹਾਂ। ਤੇ ਕਹਿੰਦੇ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਸੂਟ 'ਚ ਪੂਰੇ ਚਾਰ ਚੰਨ ਲਾਣੇ ਹੈ ਕਿ ਸਾਰੇ ਮੈਥੋਂ ਪੁੱਛਦੇ ਰਹਿ ਜਾਣ ਤੇ ਤੁਹਾਡੇ ਤੋਂ ਵੀ ਚਿੱਟੇ ਰੰਗ ਦਾ ਸੂਟ ਬਣਾਉਣ। ਸੋ ਉਹਨਾਂ ਲਈ ਆਪਾਂ ਇਹ cutwork finishing ਵਾਲਾ ਮਾਰੀਆ ਸਾਜੇ ਜੀ ਦਾ ਡਿਜ਼ਾਈਨ ਰੈਫਰੈਂਸ ਫੋਟੋ ਲੈ ਕੇ ਕਾਪੀ ਕੀਤਾ ਹੈ। ਬਹੁਤ ਹੀ ਪਿਆਰਾ ਪੀਸ ਰੈਡੀ ਹੋਇਆ ਹੈ। ਇਹਦੀਆਂ ਕਾਪੀਜ਼ ਵੀ ਬਹੁਤ ਬਣ ਰਹੀਆਂ, ਬਟ ਜੋ ਇਹ ਆਪਾਂ ਪੀਸ ਰੈਡੀ ਕਰਤਾ, ਇਹ ਤੁਹਾਨੂੰ ਸਿਰਫ ਸਾਡੇ ਤੋਂ ਹੀ ਮਿਲੂਗਾ, ਕਿਉਂਕਿ ਜੋ ਇਹਦੀ ਆਪਾਂ ਵਰਕ ਦੀ ਸੈਟਿੰਗ ਕੀਤੀ ਹੋਈ ਹੈ ਨਾ, ਉਹ ਬਹੁਤ ਹੀ ਜ਼ਿਆਦਾ ਲਾਜਵਾਬ ਤੇ ਬਹੁਤ ਹੀ ਪਿਆਰੀ ਕੀਤੀ ਹੋਈ ਹੈ। ਪ੍ਰੋਪਰ ਡਿਜ਼ਾਈਨਰ ਤਰੀਕੇ ਨਾਲ ਆਪਾਂ ਇਹ ਰੈਡੀ ਕੀਤਾ ਹੋਇਆ ਹੈ। ਨਾਲ ਆਪਾਂ ਪੇਂਟ ਦਾ ਦੁਪੱਟਾ ਲਗਾਇਆ ਹੋਇਆ ਵਾਈਟ ਕਲਰ ਦਾ। ਉਸ ਤੇ ਪਹਿਲਾਂ ਆਪਾਂ ਪੇਂਟ ਕੀਤਾ ਹੋਇਆ, ਫਿਰ ਉਸ ਤੇ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਪਲੱਸ ਆਪਾਂ ਫੋਰ ਸਾਈਡ ਲੈਸ ਲਗਾਈ ਹੋਈ ਹੈ। ਸੋ ਤੁਸੀਂ ਕਮੈਂਟ। ਟੋਰਾਂਟੋ ਤੋਂ ਜਸਪ੍ਰੀਤ ਮੈਡਮ ਦਾ ਫੋਨ ਆਇਆ, ਕਹਿੰਦੇ, "ਭਾਜੀ, ਨਿਆਣਿਆਂ ਨੇ ਤੁਹਾਡੀ ਸੂਟ ਦੀ ਵੀਡੀਓ ਦੇਖੀ ਸੀਗੀ ਤੇ ਮੇਰੀ ਕੁੜੀ ਤਾਂ ਮੇਰੇ ਪਿੱਛੇ ਹੀ ਪੈ ਗਈ ਕਿ ਮੰਮਾ, ਮੈਨੂੰ ਆਹ ਸੂਟ ਬਣਾ ਕੇ ਦਿਓ। ਤੇ ਨਿਆਣਿਆਂ ਨੂੰ ਕੋਈ ਬਾਹਲਾ ਪਤਾ ਨਹੀਂ, ਤਾਂ ਕਰਕੇ ਮੈਂ ਤੁਹਾਨੂੰ ਫੋਨ ਕੀਤਾ ਕਿ ਕਿਉਂਕਿ ਅੱਜ ਕੱਲ੍ਹ ਪੰਜਾਬ 'ਚ ਫਰੋਡ ਵੀ ਬਹੁਤ ਚੱਲ ਰਿਹਾ।" ਬਟ ਮੈਡਮ ਕਹਿੰਦੇ, ਹੁਣ ਮੈਨੂੰ ਤਸੱਲੀ ਮਿਲ ਗਈ ਤੁਹਾਡੇ ਨਾਲ ਗੱਲ ਕਰਕੇ, ਤੁਹਾਡੀ ਆਵਾਜ਼ ਸੁਣ ਕੇ, ਤੇ ਸਾਰੀਆਂ ਵੀਡੀਓਜ਼ ਤੁਸੀਂ ਹੀ ਪਾਉਂਦੇ ਹੁੰਦੇ ਹੋ ਤੇ ਬਹੁਤ ਸੋਹਣੀਆਂ ਵੀਡੀਓਜ਼ ਹੁੰਦੀਆਂ। ਬਟ ਮੈਡਮ ਕਹਿੰਦੇ, "ਭਾਜੀ, ਹੁਣ ਇੱਕ ਸਮੱਸਿਆ ਆ ਗਈ।" ਕਹਿੰਦੇ, ਹੁਣ ਮੇਰੀ ਕੁੜੀ ਨੂੰ ਤਾਂ ਰੰਗ ਹੋਰ ਚਾਹੀਦਾ। ਤੇ ਮੈਂ ਕਿਹਾ, ਮੈਡਮ, ਉਹੀ ਸਮੱਸਿਆ ਦਾ ਤਾਂ ਆਪਾਂ ਹੱਲ ਕਰਨ ਲਈ ਬੈਠੇ ਹਾਂ। ਤੁਸੀਂ ਰੰਗ ਦੱਸੋ, ਕਸਟਮਾਈਜੇਸ਼ਨ ਦੱਸੋ, ਆਪਾਂ ਉਸ ਅਕੋਰਡਿੰਗ ਤੁਹਾਨੂੰ ਕਸਟਮਾਈਜ਼ ਕਰਕੇ ਦੇਵਾਂਗੇ।
ਤੇ ਮੈਡਮ ਕਹਿੰਦੇ, ਭਾਜੀ, ਦੁਪੱਟਾ ਤਾਂ ਇੰਨਾ ਜ਼ਿਆਦਾ ਸੋਹਣਾ ਬਣਾਇਆ ਨਾ ਤੁਸੀਂ, ਤੇ ਮੇਰੇ ਲਈ ਵੀ ਇੱਕ ਐਕਸਟਰਾ ਦੁਪੱਟਾ ਬਣਾ ਕੇ ਭੇਜਿਓ ਤਾਂ ਕਿ ਮੈਂ ਵੀ ਇਹ ਦੁਪੱਟਾ ਲੈ ਲਾਂ। ਇਹ ਆਪਾਂ ਸ਼ਿਮਰ ਫੈਬਰਿਕ 'ਚ ਬਹੁਤ ਹੀ ਪਿਆਰਾ ਸ਼ਰਾਰਾ ਸੂਟ ਰੈਡੀ ਕੀਤਾ ਹੈ। ਇਹ ਉਹਨਾਂ ਦੀ ਕੁੜੀ ਨੇ ਆਪਣੀ ਚਾਚੇ ਦੀ ਕੁੜੀ ਦੇ ਮੈਰਿਜ 'ਤੇ ਪਾਉਣਾ ਸੀਗਾ। ਉਹਨਾਂ ਦਾ ਇਹ ਕਲਰ ਥੀਮ ਸੀਗਾ ਤੇ ਉਹ ਟੋਰਾਂਟੋ ਹੀ ਰਹਿੰਦੇ ਸੀਗੇ। ਸੋ ਬਹੁਤ ਹੀ ਪਿਆਰਾ ਪੀਸ ਰੈਡੀ ਹੋਇਆ। ਦੁਪੱਟਾ ਆਪਾਂ ਪੇਂਟ ਵਾਲਾ ਹੈਵੀ ਰੈਡੀ ਕੀਤਾ, ਸਾਰਾ ਆਪਾਂ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਫੋਰ ਸਾਈਡ ਆਪਾਂ ਖਿਚੜੀ ਲੈਸ ਲਗਾਈ ਹੋਈ ਹੈ। ਇਸ 'ਚ ਆਪਾਂ ਹੈਵੀ ਪੇਂਟ ਕੀਤਾ ਹੋਇਆ, ਪਲੱਸ ਉਸ 'ਤੇ ਆਪਾਂ ਹੈਵੀ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਤੇ ਤੁਸੀਂ ਕਮੈਂਟ ਕਰਕੇ ਦੱਸਣਾ ਕਿੱਦਾਂ ਦਾ ਲੱਗਿਆ, ਤੇ ਕਲਰ ਆਪਾਂ ਕੋਈ ਵੀ ਕਸਟਮਾਈਜ਼ ਕਰ ਦਾਂਗੇ। ਆਪਣਾ ਇਹ superhit design ਹੈ, ਦੇਖ ਕੇ ਤੁਹਾਨੂੰ ਪਿਆਰ ਹੋ ਜਾਊਗਾ ਇਸ ਸੂਟ ਨਾਲ। ਮੈਡਮ ਕਹਿੰਦੇ, ਭਾਜੀ, ਤੁਹਾਡੇ ਸ਼ਰਾਰਿਆਂ ਗਰਾਰਿਆਂ ਵਾਲੇ ਲੱਖ ਡਿਜ਼ਾਈਨ ਦੇਖੇ ਤੇ ਲੱਖਾਂ ਵਿੱਚੋਂ ਮੈਨੂੰ ਇਹੀ ਇੱਕ ਸੋਹਣਾ ਲੱਗਿਆ। ਕਹਿੰਦੇ, ਪਤਾ ਨਹੀਂ ਇਹ ਤਾਂ ਮੇਰੀਆਂ ਅੱਖਾਂ 'ਚ ਵੱਸ ਗਿਆ। ਮੈਂ ਹੋਰ ਵੀ ਤੁਹਾਡੇ ਬਹੁਤ ਡਿਜ਼ਾਈਨ ਦੇਖੇ ਆ, ਸਾਰੇ ਹੀ ਸੋਹਣੇ ਆ, ਬਟ ਪਤਾ ਨਹੀਂ ਮੇਰਾ ਇਸ 'ਤੇ ਦਿਲ ਆ ਗਿਆ। ਤੇ ਰਾਤ ਨੂੰ ਵੀ ਮੈਂ ਦੋ ਤਿੰਨ ਵਾਰ ਸੋਚ ਲਿਆ ਕਿ ਕਿਹੜਾ ਡਿਜ਼ਾਈਨ ਬਣਾਵਾਂ, ਬਟ ਐਂਡ ਫੈਂਡ ਮੈਂ ਇਹੀ ਫਾਈਨਲ ਕਰਨ ਲੱਗੀ ਹਾਂ, ਕਿਉਂਕਿ ਇੱਕ ਰਾਤ ਮੈਂ ਆਪਦੀ ਖਰਾਬ ਕਰਤੀ, ਸੋਚਾਂ 'ਚ ਹੀ ਲੰਘ ਗਈ ਕਿ ਕਿਹੜਾ ਡਿਜ਼ਾਈਨ ਬਣਾਵਾਂ। ਕਹਿੰਦੇ ਸਾਡੇ ਫੈਮਿਲੀ 'ਚ ਫੰਕਸ਼ਨ ਹੈ ਤੇ ਇਹ ਸਾਡਾ ਕਲਰ ਥੀਮ ਹੈ। ਸੋ ਉਹਨਾਂ ਲਈ ਆਪਾਂ ਇਹ ਕਰੇਪ 'ਤੇ ਬਹੁਤ ਹੀ ਪਿਆਰਾ ਗਰਾਰਾ ਸਟਾਈਲ 'ਚ ਸੂਟ ਰੈਡੀ ਕੀਤਾ ਹੈ। ਗਰਾਰੇ 'ਤੇ ਆਪਾਂ ਬਾਰਡਰ 'ਤੇ Cutwork finishing ਬਣਾਈ ਹੋਈ ਹੈ, ਉੱਪਰ ਤੱਕ ਆਪਾਂ ਵੱਡੇ ਫਲਾਵਰ ਪਾਏ ਹੋਏ ਹੈ। ਇਹ ਡਿਜ਼ਾਈਨ ਆਪਾਂ ਮਾਰੀਆ ਸਾਜੀ ਜੀ ਦਾ ਕਾਪੀ ਕੀਤਾ ਸੀਗਾ ਤੇ ਬਹੁਤ ਵਧੀਆ ਤੁਸੀਂ ਰਿਸਪੌਂਸ ਦੇ ਰਹੇ ਹੋ। ਬਹੁਤ ਪਿਆਰਾ ਡਿਜ਼ਾਈਨ ਬਣਿਆ। ਸਾਰਾ ਆਪਾਂ ਇਸ 'ਚ ਦਬਕੇ ਦਾ ਕੰਮ ਕੀਤਾ ਹੋਇਆ ਹੈ। ਉਸ ਤੋਂ ਇਲਾਵਾ ਆਪਾਂ ਕਟਦਾਨਾ ਮੋਤੀ ਸਿੱਪੀ ਲਗਾਇਆ ਹੋਇਆ ਹੈ। ਕਮੀਜ਼ ਦੇ ਆਪਾਂ ਨੈਕ ਤੇ, ਬਾਜੂ ਤੇ, ਘੇਰੇ ਤੇ, ਚਾਕਾਂ ਤੇ ਤੇ ਵਿੱਚ ਫਲਾਵਰ ਪਾਏ ਹੋਏ ਆ। ਇਹ ਨਾਲ ਆਪਾਂ ਪੇਂਟ ਵਾਲਾ ਦੁਪੱਟਾ ਨਹੀਂ ਬਣਾਇਆ। ਦੁਪੱਟੇ ਤੇ ਆਪਾਂ ਫੋਰ ਸਾਈਡ ਬਾਰਡਰ ਤੇ ਪਲੱਸ ਆਪਾਂ ਛੋਟੀ ਖਿਚੜੀ ਲੈਸ ਲਗਾਈ ਹੋਈ ਹੈ। ਸੋ ਕਮੈਂਟ ਕਰਕੇ ਦੱਸਿਓ ਕਿ ਕਿੱਦਾਂ ਦਾ ਲੱਗਿਆ। ਇਹ ਆਪਣਾ ਡਿਜ਼ਾਈਨ ਪਹਿਲਾਂ ਵੀ ਲਾਂਚ ਕੀਤਾ ਹੋਇਆ, ਉਹ ਆਪਾਂ ਪੇਂਟ ਵਾਲੇ ਦੁਪੱਟੇ ਨਾਲ ਕੀਤਾ ਸੀ, ਇਹ ਆਪਾਂ ਬਾਰਡਰ ਵਰਕ ਨਾਲ ਕੀਤਾ। ਇਹ ਇੱਕ ਸ਼ਰਾਰਾ ਸੂਟ ਹਸਬੈਂਡ ਨੇ ਆਪਣੀ ਵਾਈਫ ਲਈ ਰੈਡੀ ਕਰਵਾਇਆ ਹੈ। ਇਹ ਉਹਨਾਂ ਦਾ ਵੈਡਿੰਗ ਕਲਰ ਥੀਮ ਸੀਗਾ, ਉਹਨਾਂ ਦੇ ਘਰ ਫੰਕਸ਼ਨ ਸੀਗਾ। ਸੋ ਬਹੁਤ ਹੀ ਪਿਆਰਾ ਆਪਾਂ ਪਾਊਡਰ ਬਲੂ ਕਲਰ 'ਚ ਸ਼ਰਾਰਾ ਸੂਟ ਰੈਡੀ ਕੀਤਾ ਹੈ। ਕਹਿੰਦੇ, ਭਾਜੀ, ਸੋਹਣਾ ਜਿਹਾ ਸੂਟ ਰੈਡੀ ਕਰਕੇ ਦਿਓ, ਤੇ ਕਹਿੰਦਾ, ਭਰਾ ਮੇਰਿਆ, ਬਜਟ ਦਾ ਵੀ ਦੇਖੀਂ ਤੇ ਬਾਹਲਾ ਕਿਤੇ ਹਾਈ ਰੇਂਜ 'ਚ ਨਾ ਚਲਾ ਜਾਈਂ। ਕਹਿੰਦਾ, ਅਸੀਂ ਤਾਂ ਲੂੰਗੇ ਚੁੰਗੇ 'ਚ ਸਾਰ ਲੈਂਦੇ ਹਾਂ, ਕੁਛ ਵੀ ਨਹੀਂ ਮਿਲਦਾ ਤਾਂ ਉਰੋਂ ਦੇਖ ਲੈਂਦੇ ਹਾਂ। ਤੇ ਕਹਿੰਦੇ ਲੇਡੀਜ਼ ਦਾ ਬੜਾ ਪੰਗਾ ਹੁੰਦਾ, ਪਹਿਲਾਂ ਰੰਗ ਨਹੀਂ ਮਿਲਦਾ, ਫਿਰ ਰੰਗ ਮਿਲ ਜੇ ਸਾਈਜ਼ ਨਹੀਂ ਮਿਲਦਾ, ਸਾਈਜ਼ ਮਿਲ ਜੇ ਫਿਰ ਪਸੰਦ ਨਹੀਂ ਮਿਲਦੀ, ਤਾਂ ਕਹਿੰਦੇ ਬੜਾ ਔਖਾ ਹੈ, ਤੇ ਤੁਸੀਂ ਸੋਹਣਾ ਜਿਹਾ ਸੂਟ ਰੈਡੀ ਕਰਕੇ ਦਿਓ। ਸੋ ਉਹਨਾਂ ਲਈ ਆਪਾਂ ਸਾਰਾ ਹੈਂਡ ਵਰਕ ਨਾਲ ਸ਼ਿਮਰ ਫੈਬਰਿਕ ਤੇ Cutwork finishing ਵਾਲਾ ਆਪਾਂ ਸ਼ਰਾਰੇ ਦਾ ਬਾਰਡਰ ਬਣਾਇਆ ਹੋਇਆ, ਪਲੱਸ ਹੈਵੀ ਬੂਟੇ ਪਾਏ ਹੋਏ ਹੈ। ਕਮੀਜ਼ ਤੇ ਆਪਾਂ ਘੇਰੇ ਤੇ ਚਾਕ ਘੇਰੇ ਤੇ ਦੋ ਫਲਾਵਰਸ, ਬਾਰਡਰ, ਬਾਜੂ ਤੇ ਬਾਰਡਰ, ਵਿੱਚ ਬੂਟੀਆਂ ਪਾਈਆਂ ਹੋਈਆਂ ਤੇ ਨੈਕ ਤੇ ਬਾਰਡਰ ਬਣਾਇਆ ਹੋਇਆ। ਇਸ 'ਚ ਆਪਾਂ ਕਟਦਾਨਾ, ਮੋਤੀ, ਸਿੱਪੀ, ਦਬਕਾ, ਨਲਕੀ, ਨਕਸ਼ੀ, ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਹੈ। Best colour and best design ਹੈ ਵੈਡਿੰਗ ਥੀਮ ਕਲਰ ਲਈ। ਬਹੁਤ ਹੀ ਪਿਆਰਾ ਕਲਰ ਹੈ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਚਾਹੇ ਤੁਸੀਂ ਜਾਗੋ 'ਚ ਪਾ ਲਓ, ਰਿਸੈਪਸ਼ਨ 'ਚ ਪਾ ਲਓ, ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ। ਡਿਜ਼ਾਈਨ ਵੀ ਬਹੁਤ ਸੋਹਣਾ, superhit design ਹੈ। ਦੁਪੱਟਾ ਵੀ ਆਪਾਂ ਸ਼ਿਮਰ ਦਾ ਲਗਾਇਆ, four side cutwork finishing border ਬਣਾਈ ਹੋਈ ਹੈ ਤੇ ਵਿੱਚ ਆਪਾਂ ਬੂਟੀਆਂ ਪਾਈਆਂ ਹੋਈਆਂ। ਸ਼ਿਮਰ ਨਾਲ ਆਪਾਂ ਸੂਟ ਨਾਲ ਸ਼ਿਮਰ ਦਾ ਦੁਪੱਟਾ ਤਾਂ ਲਾਉਂਦੇ ਹਾਂ ਤਾਂ ਕਿ ਕਲਰ ਦਾ ਕੋਈ ਵੀ ਫਰਕ ਨਾ ਰਹੇ। ਅਗਰ ਆਪਾਂ ਫੈਬਰਿਕ ਚੇਂਜ ਕਰਦੇ ਹਾਂ ਤਾਂ ਕਈ ਵਾਰ ਕਲਰ ਦਾ ਵੀ ਫਰਕ ਪੈ ਜਾਂਦਾ। ਸੋ
ਇਹ ਆਪਾਂ ਮਾਵਾਂ ਧੀਆਂ ਦਾ ਸੇਮ ਸ਼ਰਾਰਾ ਸੂਟ ਬਹੁਤ ਹੀ ਪਿਆਰੇ ਕਲਰ 'ਚ ਰੈਡੀ ਕੀਤਾ ਹੈ ਤੇ ਮੈਡਮ ਸੀਗੇ ਥੋੜ੍ਹੇ ਜਿਹੇ ਮਖੌਲੀਆ, ਗੱਲਾਂ ਤਾਂ ਉਹਨਾਂ ਨਾਲ ਬਹੁਤ ਹੋਈਆਂ। ਤੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ, ਮੈਂ ਆਪਣੀ ਧੀ ਦਾ ਵੀ ਸੂਟ ਰੈਡੀ ਕਰਵਾਉਣਾ ਹੈ, ਤੇ ਮੈਂ ਕਿਹਾ ਉਹਨਾਂ ਤੇ ਤਾਂ ਆਪਾਂ ਹਲਕਾ ਕੰਮ ਕਰਨਾ ਹੋਊਗਾ। ਕਹਿੰਦੇ, ਵੇ ਚੰਦਰਿਆ, ਦੱਸ ਤੇਰੀਆਂ ਸਿੱਪੀਆਂ ਘਟ ਜਾਣਗੀਆਂ ਜੇ ਮਾੜੇ ਜਿਹੇ ਉਹਦੇ ਸੂਟ ਤੇ ਵੀ ਲਾ ਦੇਂਗਾ? ਉਹਨੂੰ ਤਾਂ ਸੂਟਾਂ ਦਾ ਮੇਰੇ ਨਾਲੋਂ ਵੀ ਜ਼ਿਆਦਾ ਸ਼ੌਂਕ ਹੈ। ਜਦੋਂ ਕੋਈ ਉਹਦਾ ਸੂਟ ਆਉਂਦਾ ਨਾ, ਤਾਂ ਉਹਨੂੰ ਚਾਅ ਚੜ੍ਹ ਜਾਂਦਾ ਕਿ ਹਾਏ, ਮੈਂ ਕਦੋਂ ਸੂਟ ਇਹ ਪਾਵਾਂ। ਤੇ ਮੈਂ ਅੱਜ ਤੱਕ ਜਿਹੜੇ ਵੀ ਸੂਟ ਰੈਡੀ ਕਰਵਾਏ ਹੈ, ਤਾਂ ਉਹਦਾ ਸੂਟ ਮੈਂ ਆਪਦੇ ਨਾਲ ਕਰਵਾਇਆ ਹੀ ਕਰਵਾਇਆ ਰੈਡੀ। ਸੋ ਬਹੁਤ ਹੀ ਪਿਆਰੇ ਕਲਰ 'ਚ ਆਪਾਂ ਇਹ ਸ਼ਰਾਰਾ ਸੂਟ ਰੈਡੀ ਕੀਤਾ ਹੈ। Cutwork finishing ਆਪਾਂ ਬਾਰਡਰ ਕੀਤੀ ਹੋਈ ਹੈ। ਡਿਜ਼ਾਈਨ ਤੁਸੀਂ ਇਹ ਪਹਿਲਾਂ ਵੀ ਦੇਖਿਆ ਹੋਊਗਾ, ਬਟ ਕਲਰ ਇੰਨਾ ਜ਼ਿਆਦਾ ਸੋਹਣਾ ਹੈ ਨਾ, ਕਲਰ ਬਿਲਕੁਲ ਨਿਊ ਕਲਰ ਆਇਆ ਸੀਗਾ। ਤੇ ਮੈਡਮ ਦੀ ਵੀ ਇਹੀ ਡਿਮਾਂਡ ਸੀਗੀ ਕਿ ਭਾਜੀ, ਮੇਰੇ ਕੋਲ ਆਲਮੋਸਟ ਸਾਰੇ ਕਲਰ ਹੈਗੇ ਆ, ਹੁਣ ਤੁਸੀਂ ਦੱਸੋ ਮੈਨੂੰ ਆਪਦੀ ਚੋਇਸ ਦਾ ਕਿਹੜੇ ਕਲਰ 'ਚ ਬਣਾ ਕੇ ਦਿਓਗੇ? ਸੋ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਇਹ ਕਲਰ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰੀ ਚੋਇਸ ਦਾ। ਬਹੁਤ ਹੀ ਪਿਆਰਾ ਕਲਰ ਹੈ, ਉਸ ਤੋਂ ਵੀ ਸੋਹਣਾ ਆਪਾਂ ਇਸ ਤੇ ਵਰਕ ਕੀਤਾ ਹੋਇਆ ਹੈ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈ। ਮਲਟੀ ਆਪਾਂ ਇਸ 'ਚ ਮਟੀਰੀਅਲ ਲਗਾਇਆ ਹੋਇਆ, ਪਲੱਸ ਆਪਾਂ ਇਸ 'ਚ 3D flowers ਲਗਾਏ ਹੋਏ ਆ। ਸੋ ਇਹ ਹੈ ਮੈਡਮ ਜੀ, ਜੋ ਆਪਾਂ ਬਣਾਇਆ ਸੀ ਮਦਰ ਲਈ ਸ਼ਰਾਰਾ ਸੂਟ ਹੈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੀ ਧੀ ਦਾ ਸ਼ਰਾਰਾ ਸੂਟ। ਤੇ ਮੈਡਮ ਨੂੰ ਆਪਦੇ ਨਾਲੋਂ ਆਪਣੀ ਧੀ ਦਾ ਸ਼ਰਾਰਾ ਸੂਟ ਦੇਖ ਕੇ ਜ਼ਿਆਦਾ ਤਸੱਲੀ ਸੀਗੀ, ਭਾਜੀ ਬਹੁਤ ਸੋਹਣਾ ਬਣਾਇਆ ਹੈ। ਤੇ ਮੈਂ ਕਿਹਾ ਤੁਹਾਡਾ? ਕਹਿੰਦੇ ਮੇਰਾ ਤਾਂ ਪਤਾ ਹੀ ਸੀਗਾ ਤੁਸੀਂ ਸੋਹਣਾ ਬਣਾਉਣਾ, ਬਟ ਤੁਸੀਂ ਮੇਰੀ ਧੀ ਦਾ ਵੀ ਬਹੁਤ ਸੋਹਣਾ ਬਣਾਇਆ। ਉਹਨਾਂ ਤੇ ਵੀ ਆਪਾਂ ਸ਼ਰਾਰੇ ਤੇ ਬਾਰਡਰ ਵਰਕ, ਫਲਾਵਰ ਪਾਏ ਹੋਏ ਹੈ ਤੇ ਕਮੀਜ਼ ਤੇ ਵੀ ਆਪਾਂ ਨੈਕ ਤੇ, ਘੇਰੇ ਤੇ, ਬਾਜੂ ਤੇ ਵਰਕ ਕੀਤਾ ਹੋਇਆ। ਸੇਮ ਹੀ ਆਪਾਂ ਕਮੀਜ਼ ਰੈਡੀ ਕੀਤਾ ਹੋਇਆ। ਜੋ ਇਹਦਾ ਦੁਪੱਟਾ ਹੈ, ਉਹ ਆਪਾਂ ਪਿਓਰ ਚਿਨੌਨ ਦਾ ਰੈਡੀ ਕੀਤਾ ਹੋਇਆ। ਉਸ ਤੇ ਆਪਾਂ Cutwork finishing ਬਾਰਡਰ ਕੀਤੀ ਹੋਈ ਹੈ ਤੇ ਵਿੱਚ ਆਪਾਂ ਬੂਟੀਆਂ ਪਾਈਆਂ ਹੋਈਆਂ। ਸੋ ਕਮੈਂਟ ਕਰਕੇ ਦੱਸਣਾ ਕਿ ਮਾਵਾਂ ਧੀਆਂ ਦਾ ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਕਲਰ ਕਿੱਦਾਂ ਦਾ ਲੱਗਿਆ। Thank you so much.